ਮਾਡਲ ਵੀ ਅਪ ਹੋਣਗੇ।
ਹਾਂਜੀ।
ਗੁੱਡੀ ਕੱਢੀ, ਰਬੜ ਚੜ੍ਹੀ, ਕੋਈ ਛੇੜਾਖਾਨੀ ਨਹੀਂ ਹੈਗੀ।
ਜੀ।
ਜੋ ਵੀ ਟਾਇਰ ਹੋਏਗਾ, ਹੰਡਰਡ ਪਰਸੈਂਟ ਜੈਨੂਅਨ ਟਾਇਰ ਹੋਏਗਾ, Genuine tyre.
ਜੀ। ਇੱਥੇ ਤੁਹਾਨੂੰ ਟਾਇਰ ਵੀ ਪੱਚੀ ਪਰਸੈਂਟ ਰੇਟਾਂ ਤੇ ਮਿਲ ਜਾਣਗੇ, ਨੱਬੇ ਪਰਸੈਂਟ ਚੱਲੇ ਹੋਏ। ਇੱਕ ਜਿਹੜਾ ਮਾਰਕੀਟ ਦੇ ਵਿੱਚ ਸੁਣਦੇ ਆ ਰਹੇ ਆਂਗੇ ਵੀ ਜੀ ਟਾਇਰ ਇੰਡੀਅਨ ਸੜਕਾਂ ਤੇ ਚੱਲਣ ਵਾਲਾ ਨਹੀਂ, ਠੰਡੀਆਂ ਕੰਟਰੀਆਂ ਤੇ, ਉਹ ਉਲਾਂਭਾ ਵੀ ਇੱਥੇ ਨਹੀਂ ਹੋਊਗਾ।
ਥੋੜੇ ਖਿਲ ਰਹੇ ਹੋਏ ਚੰਗੇ ਲੱਗਦੇ ਨੇ, ਖਿਲ ਰਹੇ ਹੋਏ, ਮੈਂ ਕਿਹਾ ਥੋੜੇ ਜਿਹੇ ਚੰਗੇ ਲੱਗਦੇ ਨੇ ਨਾ।
ਦੂਜਾ, ਟਾਇਰਾਂ ਦੀ ਗੁੱਡੀ ਨਹੀਂ ਕੱਢੀ ਹੋਊਗੀ, ਤੇ ਤੀਜਾ, ਮਾਡਲ ਨਹੀਂ ਪੁਰਾਣੇ ਹੋਣਗੇ ਈਅਰ ਦੇ ਹਿਸਾਬ ਨਾਲ, ਹਨਾ ਜੀ?
ਮਾਡਲ ਮਾਡਲ ਵੀ ਅਪ ਹੋਣਗੇ।
ਹਾਂਜੀ।
ਗੁੱਡੀ ਕੱਢੀ, ਰਬੜ ਚੜ੍ਹੀ, ਕੋਈ ਛੇੜਾਖਾਨੀ ਨਹੀਂ ਹੈਗੀ।
ਜੀ।
ਜੋ ਵੀ ਟਾਇਰ ਹੋਏਗਾ, ਹੰਡਰਡ ਪਰਸੈਂਟ ਜੈਨੂਅਨ ਟਾਇਰ ਹੋਏਗਾ, Genuine tyre.
ਜੀ। ਤੇ ਆਹ ਖੜੇ ਨੇ ਮਲਿਕ ਸਾਹਿਬ, ਨਜ਼ਰ ਮਾਰ ਲਓ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ।
ਬਾਰਾਂ ਤੋਂ ਲੈ ਕੇ ਵੀਹ ਤੱਕ।
ਵੀਹ ਤੱਕਣ ਦੇ ਹੈ।
ਠੀਕ ਹੈ ਜੀ।
ਉਹਦੇ ਵਿੱਚ ਚੌਦਾਂ ਨੰਬਰ ਵਿੱਚ ਹੀ ਸੱਤ ਸਾਈਜ਼ ਹੈਗੇ ਹੈ, ਪੰਦਰਾਂ ਨੰਬਰ ਵਿੱਚ ਹੀ ਸੱਤ ਅੱਠ ਸਾਈਜ਼ ਹੈਗੇ ਹੈ।
ਓਕੇ ਓਕੇ। ਸਾਰੇ ਮਤਲਬ ਕਿ ਲਗਭਗ ਸਾਰੇ ਨੇ
ਸਾਰੇ ਸਾਰੇ ਆਲ ਲਗਭਗ
ਹਾਂ, ਮਤਲਬ
ਕਾਰਾਂ ਦੇ।
ਆਲਮੋਸਟ ਸਾਰੇ ਸਾਰੇ ਹੈ।
ਠੀਕ ਹੈ ਜੀ। ਅੱਛਾ, ਇੱਕ ਤੁਸੀਂ ਅਜੇ ਜੀ ਕਹਿ ਰਹੇ ਸੀਗੇ ਵੀ ਕੁਛ ਕੁ ਟਾਇਰਾਂ ਦੇ ਰੇਟ ਜਿਹੜੇ ਫਿਕਸ ਨੇ, ਉਹ ਢਾਈ ਸੌ ਰੁਪਏ ਕਿਲੋ 'ਚ ਨਹੀਂ ਆਉਂਦੇ, ਉਹ ਕਿਹੜੇ ਕਿਹੜੇ ਨੇ ਜੀ?
ਹੂੰ ਉਹ ਭਾਜੀ ਟੋਟਲ ਗਿਣ ਕੇ ਚਾਰ ਤੋਂ ਪੰਜ ਸਾਈਜ਼ ਨੇ ਬਸ ਐਸੇ।
ਜੀ।
ਦੋ ਚੌਦਾਂ ਨੰਬਰ ਦੇ ਨੇ, ਇੱਕ ਪੰਦਰਾਂ ਨੰਬਰ ਦਾ, ਇੱਕ ਸਤਾਰਾਂ ਨੰਬਰ ਦਾ।
ਠੀਕ ਹੈ ਜੀ।
ਉਹ ਜਿਹੜੇ ਸਾਈਜ਼ ਨੇ, ਉਹ ਅਕੋਰਡਿੰਗ ਟੂ weight ਨਹੀਂ ਹੈਗੇ, ਉਹ ਪਰ ਪੀਸ ਦੇ ਅਕੋਰਡਿੰਗ ਨੇ।
ਉਹ ਮਹਿੰਗੇ ਤਾਂ ਨਹੀਂ ਪੈਂਦੇ ਜੀ?
ਲੇਕਿਨ ਨਹੀਂ, ਮੈਂ ਉਹੀ ਕਹਿਣ ਮੈਂ ਆਪ ਹੀ ਕਹਿਣ ਲੱਗਾ ਸੀ ਕਿ ਤੁਹਾਨੂੰ ਸਵਾਲ ਪਾਣਾ ਹੀ ਨਾ ਪਏ ਕਿ ਅਗਰ ਤੁਸੀਂ ਕੈਲਕੂਲੇਸ਼ਨ ਕਰਦੇ ਹੋ, ਕੈਲਕੂਲੇਸ਼ਨ ਉੱਥੇ ਜਾ ਕੇ ਹੀ ਆਣੀ ਹੈ, ਕੋਈ ਫਰਕ ਨਹੀਂ ਪੈਣਾ।
ਜੀ। ਹੂੰ। ਜੀ।
ਜ਼ਿਆਦਾ ਜ਼ਿਆਦਾ ਦਸ ਵੀ ਪੰਜਾਹ ਸੌ ਰੁਪਏ ਦਾ ਫਰਕ ਪੈਣਾ ਬਸ,
ਮਤਲਬ ਪੰਜਾਹ ਰੁਪਏ ਮਹਿੰਗੇ ਹੋ ਸਕਦੇ ਨੇ, ਸਸਤੇ ਵੀ ਹੋ ਸਕਦੇ ਨੇ।
ਪੰਜਾਹ ਸੌ ਰੁਪਏ ਬਸ।